ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਜਿੱਦਾਂ ਦੱਸਿਆ ਤੁਸੀਂ ਵੀ ਜਿਹੜੀ ਹੜ੍ਹ ਪੀੜਤਾਂ ਵਾਸਤੇ ਵੀ ਕਰਨਾ ਸੀ, ਸਿੱਧਾ ਇਹ ਬੜੀ ਮੰਦਭਾਗੀ ਗੱਲ ਹੈਗੀ ਕਿ ਜਿਹੜਾ ਇਹ ਆਪਣੀ ਘਟਨਾ ਹੋ ਰਹੀ ਆ, ਕੁਦਰਤੀ ਆਫਤ ਆਈ ਆ। ਇਹਦੇ ਸੰਬੰਧ ਵਿੱਚ ਸਾਰੇ ਹੀ ਗੁਰੂ ਘਰ ਦੀਆਂ ਜਿਹੜੀ ਕਮੇਟੀਆਂ ਤੇ ਇਕੱਠੀਆਂ ਹੋਈਆਂ ਵਾ। ਬੱਚੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਆ ਵੀ ਅਗਰ ਕਿਸੇ ਨੂੰ ਅਕੋਮੋਡੇਸ਼ਨ ਦੀ ਲੋੜ ਪਵੇ ਜਾਂ ਲੰਗਰ ਪਾਣੀ ਦੀ ਲੋੜ ਪਵੇ ਜਾਂ ਕਿਸੇ ਹੋਰ ਤਰ੍ਹਾਂ ਦੀ ਸਹਾਇਤਾ ਦੀ ਲੋੜ ਪਵੇ, ਤਾਂ ਉਹ ਸਾਡੇ ਜਿਹੜੇ ਗੁਰੂ ਘਰ ਆ, ਜਿੰਨੇ ਵੀ ਤਹਿਸੀਲ ਫਿਲੌਰ ਦੇ ਆ, ਜਿਹੜੀ ਇਨ ਰੂਟ ਗੁਰੂ ਨਗਰ ਕੀਰਤਨ ਦੇ ਹੈਗੇ ਆ, ਉਹਨਾਂ ਸਾਰਿਆਂ ਨੂੰ ਸੰਪਰਕ ਕਰ ਸਕਦਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਵੀ ਜੇ ਤੁਹਾਨੂੰ ਵੀ ਲੋੜ ਪਵੇਗੀ ਜਾਂ ਕਿਸੇ ਚੀਜ਼ ਦੀ, ਤੁਸੀਂ ਸਾਡੇ ਸਾਡੇ ਕਮੇਟੀਆਂ ਵਾ, ਉਹਨਾਂ ਨੂੰ ਤੁਸੀਂ ਲਿੰਕ ਕਰ ਸਕਦੇ ਹੋ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਤੁਹਾਨੂੰ ਚਾਹੁੰਦੇ ਵੀ ਕਦੇ ਵੀ ਕਿਸੇ ਨੂੰ ਵੀ ਲੋੜ ਹੋਵੇ ਹੜ੍ਹ ਪੀੜਤਾਂ ਨੂੰ, ਉਹ ਬੇਝਿਜਕ ਹੋ ਕੇ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਫਿਲੌਰ, ਨੂਰਮਹਿਲ ਰੋਡ ਫਿਲੌਰ, ਨੰਗਲ, ਰਾਮਗੜ੍ਹ, ਡੇਰਾ ਪ੍ਰੇਮਦਾਸ, ਜਿੰਨੇ ਵੀ ਗੁਰੂ ਘਰ ਹੈਗੇ ਆ ਫਿਲੌਰ, ਤਿੰਨ ਚਾਰ ਘਰ ਹੈਗੇ ਆ, ਇਹ ਸਾਰਿਆਂ ਨੂੰ ਤੁਸੀਂ ਬੇਝਿਜਕ ਹੋ ਕੇ ਮਿਲ ਸਕਦੇ ਹੋ।
ਸਰ, ਇੱਕ ਹੋਰ ਜਿੱਦਾਂ ਹੈਗਾ, ਲੋਕਾਂ ਦੇ ਜਿੱਦਾਂ ਘਰ ਪਾਣੀ ਦੇ ਵਿੱਚ ਕਾਫੀ ਅ, ਕੀਤੇ ਹੈਗੇ ਆ, ਪਾਣੀ ਨੇ ਘੇਰ ਲਏ ਹੈਗੇ ਆ, ਲੋਕ ਅ, ਤਰਪਾਲਾਂ ਲਾ ਕੇ ਬੈਠੇ ਹੈਗੇ ਆ। ਅਦਰਵਾਈਜ਼ ਉਹਨੀ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਜਾਂ ਤਾਂ ਜਿੱਦਾਂ ਆਪਣੇ ਕਮਿਊਨਿਟੀ ਹਾਲ ਹੈਗੇ ਆ, ਉਹਨਾਂ ਵਿੱਚ ਆਣ ਕੇ ਰਹਿਣ ਬਸੇਰਾ ਕਰਨਾ ਹੋਵੇ, ਉਹਨਾਂ ਦੀ ਕੋਈ ਸੁਵਿਧਾ ਹੈਗੀ ਤੁਹਾਡੀ?
ਸਾਡੀ ਸਾਰੀ ਸੁਵਿਧਾ, ਜਦੋਂ ਆਉਣਗੇ ਅਸੀਂ ਉਹਨੂੰ ਸਾਰੀ ਸੁਵਿਧਾ ਦੇਵਾਂਗੇ। ਮਤਲਬ ਲੈ ਰਹਿਣ ਲਈ, ਲੰਗਰ ਪਾਣੀ ਲਈ, ਜੋ ਵੀ ਹੈਗਾ ਸੁਵਿਧਾ ਸਾਰੀ ਦਿਆਂਗੇ ਅਸੀਂ ਉਹਨਾਂ ਨੂੰ। ਸਾਡੇ ਨਾਲ ਸੰਪਰਕ ਕਰਨ ਆਵੇ।
ਸਰ, ਕੋਈ ਕੰਟੈਕਟ ਨੰਬਰ ਦੇ ਦਿਓ।
ਹਾਂਜੀ।
ਕਰਾ ਕੁਐਸਚਨ, ਠੀਕ ਹੈ ਜੀ। ਕੋਈ ਕੰਟੈਕਟ ਨੰਬਰ ਹੈ ਜੀ?
ਤੇ ਜਿੱਦਾਂ ਮੰਨ ਹਾਂਜੀ।
ਕੋਈ ਕੰਟੈਕਟ ਨੰਬਰ ਦੇ ਦਿਓ ਸਰ, ਜਿੱਥੇ ਤੁਹਾਡੇ ਨਾਲ।
Nine eight one four zero zero two one one six. ਕੋਈ ਬੋਲ ਪਾਉਣਾ?
Seven zero eight seven nine seven two triple one.
ਬੋਲੋ ਸ਼ੋਕ ਜੀ।
Nine four one seven three three nine three one two.
Sandhu ਸਾਹਿਬ ਤੁਸੀਂ।
ਤਿੰਨ ਨੌ ਪੱਚੀ ਤੀਹ ਤਿੰਨ। ਤੁਹਾਡੀ ਜਾਣਕਾਰੀ ਲਈ ਦੱਸਣਾ ਵੀ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ, ਸ਼੍ਰੀ ਗੁਰੂ ਰਵਿਦਾਸ ਭਵਨ ਨੂਰਮਹਿਲ ਰੋਡ ਫਿਲੌਰ, ਰਾਮ ਅਹ ਸ਼੍ਰੀ ਗੁਰੂ ਰਵਿਦਾਸ ਭਵਨ ਨੰਗਲ, ਇਹ ਸਾਰੇ ਜਿੰਨੇ ਵੀ ਅਸੀਂ ਹਾਲ ਹੈ ਅਵੇਲੇਬਲ ਪਏ ਸਾਡੇ ਕੋਲ, ਖਾਲੀ ਆ ਬਿਲਕੁਲ। ਲੰਗਰ ਦਾ, ਹਰ ਚੀਜ਼ ਦਾ ਸਾਡੇ ਕੋਲ ਪ੍ਰਬੰਧ ਆ। ਜਦੋਂ ਕੋਈ ਇੱਥੇ ਆਉਣਾ ਚਾਹਵੇ, ਤੁਹਾਡੇ ਮਾਧਿਅਮ ਰਾਹੀਂ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਇੱਥੇ ਰਹਿ ਸਕਦਾ। ਹਰ ਚੀਜ਼ ਦਾ ਅਰੇਂਜ ਸਾਡੇ ਕੋਲ ਅਸੀਂ ਤਿਆਰ ਕੀਤਾ ਪਿਆ, ਇੱਥੇ ਆ ਸਕਦੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।